DIG ਹਰਚਰਨ ਭੁੱਲਰ ਦੇ ਮਾਮਲੇ ਦੇ ਵਿੱਚ ਇੱਕ ਬਹੁਤ ਵੱਡਾ ਅਪਡੇਟ। ਪੰਜਾਬ ਕਲਿੱਕ ਦੇ ਉੱਤੇ ਤੁਹਾਡਾ ਸਵਾਗਤ ਹੈ, ਮੈਂ ਜਸ਼ਨ ਭੁੱਲਾ ਤੇ ਗੱਲ ਕਰਾਂਗੇ DIG ਭੁੱਲਰ ਮਾਮਲੇ ਦੇ ਵਿੱਚ। ਇਹ ਮਾਮਲਾ ਸ਼ੁਰੂ ਹੁੰਦਾ ਹੈ ਵੀਰਵਾਰ ਨੂੰ, ਜਦ ਸੀਬੀਆਈ ਦੀ ਰੇਡ ਵੱਜਦੀ ਹੈ DIG ਭੁੱਲਰ ਦੇ ਉੱਤੇ, ਕਿਉਂਕਿ ਇੱਕ ਕੰਪਲੇਂਟ ਦਾਇਰ ਕੀਤੀ ਜਾਂਦੀ ਹੈ ਆਕਾਸ਼ ਨਾਮ ਦੇ ਇੱਕ ਕਾਰੋਬਾਰੀ ਵੱਲੋਂ, ਜਿੱਥੇ ਉਹਦਾ ਇਹ ਕਹਿਣਾ ਸੀ ਕਿ ਅੱਠ ਲੱਖ ਰੁਪਏ ਦੀ ਰਿਸ਼ਵਤ ਦੀ ਡਿਮਾਂਡ ਕੀਤੀ ਗਈ DIG ਭੁੱਲਰ ਵੱਲੋਂ। ਉਸ ਤੋਂ ਬਾਅਦ ਸੀਬੀਆਈ ਇੱਕ ਟਰੈਪ ਲਾਉਂਦੇ ਨੇ ਤੇ ਉਹਦੇ ਵਿੱਚ DIG ਭੁੱਲਰ ਨੂੰ ਮੋਹਾਲੀ ਦੇ ਵਿੱਚ ਰੰਗੇ ਹੱਥ ਫੜ ਲੈਂਦੇ ਨੇ। ਉਸ ਤੋਂ ਬਾਅਦ ਜਦ ਉਹਨਾਂ ਦੇ ਘਰ ਦੇ ਵਿੱਚ ਸਰਚ ਹੁੰਦਾ ਹੈ, ਉੱਥੇ ਡੇਢ ਕਿਲੋ ਸੋਨਾ, ਪੰਜ ਕਰੋੜ ਕੈਸ਼, ਬਾਈ ਲਗਜ਼ਰੀਆਂ ਵਾਚਿਸ ਅਤੇ ਕਈ ਵੱਖ-ਵੱਖ ਚੀਜ਼ਾਂ ਉੱਥੋਂ ਬਰਾਮਦ ਹੁੰਦੀਆਂ ਨੇ। ਉਸ ਤੋਂ ਬਾਅਦ ਹੁਣ ਅੱਜ ਦੀ ਜੋ ਸਭ ਤੋਂ ਵੱਡੀ ਅਪਡੇਟ ਹੈ, ਉਹ ਇਹ ਹੈ ਕਿ ਹੁਣ ਉਹਨਾਂ ਨੂੰ ਚੌਦਾਂ ਦਿਨ ਦੀ ਰਿਮਾਂਡ ਦੇ ਉੱਤੇ, ਜੁਡੀਸ਼ੀਅਲ ਰਿਮਾਂਡ ਦੇ ਉੱਤੇ ਭੇਜ ਦਿੱਤਾ ਗਿਆ ਹੈ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਕਦ ਤੱਕ ਇਸ ਕੇਸ ਦੇ ਉੱਤੇ ਕੋਈ ਫੈਸਲਾ ਸੁਣਾਇਆ ਜਾਵੇਗਾ ਤੇ ਅੱਗੇ ਜਾ ਕੇ ਕਿਹੜੇ-ਕਿਹੜੇ ਵੱਡੇ-ਵੱਡੇ ਅਫਸਰਾਂ ਦਾ ਨਾਮ ਵਿੱਚ ਆਵੇਗਾ, ਕਿਉਂਕਿ ਜੋ ਕਾਰੋਬਾਰੀ ਸੀਗਾ ਆਕਾਸ਼, ਉਹਦੇ ਵੱਲੋਂ ਇੱਕ ਹੋਰ ਚੀਜ਼ ਵੀ ਦਾਇਰ ਕੀਤੀ ਗਈ ਹੈ ਕਿ ਮੇਰੀ ਜਾਨ ਨੂੰ ਖਤਰਾ ਹੈ, ਮੈਨੂੰ ਜਲਦ ਤੋਂ ਜਲਦ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ।